ਅੰਮ੍ਰਿਤਸਰ ਆਏ ਦਿਨ ਵੇਖਿਆ ਜਾਂਦਾ ਹੈ ਕਿ ਸੜਕਾਂ ਤੇ ਲੰਬੇ-ਲੰਬੇ ਜਾਮ ਲੱਗ ਜਾਂਦੇ ਹਨ, ਜਿਸ ਦੇ ਚਲਦੇ ਲੋਕਾਂ ਨੂੰ ਟ੍ਰੈਫਿਕ ਸਮੱਸਿਆ ਨੂੰ ਲੈ ਕੇ ਕਾਫੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ ਹੈ। ਪਰ ਇਹ ਖੁਦ ਲੋਕਾਂ ਦੀ ਹੀ ਗਲਤੀ ਦੇ ਕਾਰਨ ਲੰਬੇ-ਲੰਬੇ ਜਾਮ ਲੱਗ ਜਾਂਦੇ ਹਨ, ਜਿਸ ਦੇ ਚਲਦੇ ਆਉਣ ਜਾਣ ਵਾਲੇ ਲੋਕਾਂ ਨੂੰ ਕਾਫੀ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈਂਦਾ ਹੈ। ਇੱਕ ਪਾਸੇ ਰੱਖੜੀ ਦਾ ਤਿਉਹਾਰ ਹੋਣ ਕਰਕੇ ਜਿੱਥੇ ਪੁਲਿਸ ਪੂਰੀ ਤਰ੍ਹਾਂ ਮੁਸਤੈਦ ਦਿਖਾਈ ਦੇ ਰਹੀ ਹੈ, ਉੱਥੇ ਹੀ ਲੋਕਾਂ ਵੱਲੋਂ ਸੜਕਾਂ ਦੇ ਨੋ ਪਾਰਕਿੰਗ ਵਿੱਚ ਗੱਡੀਆਂ ਖੜੀਆਂ ਕਰਕੇ ਟ੍ਰੈਫਿਕ ਸਮੱਸਿਆ ਨੂੰ ਪੈਦਾ ਕੀਤਾ ਜਾ ਰਿਹਾ ਹੈ, ਜਿਸ ਦੇ ਚਲਦੇ ਮਜਬੂਰਨ ਪੁਲਿਸ ਨੂੰ ਲੋਕਾਂ ਦੇ ਚਲਾਨ ਕੱਟਣੇ ਪੈ ਰਹੇ ਹਨ।
ਕੀ ਗੱਲਬਾਤ ਹੋਈ ਹੈ ਜੀ?
ਇਹ ਰੋਂਗ ਪਾਰਕਿੰਗ ਲੱਗੇ ਸੀ, ਇਹਨਾਂ ਦੇ ਚਲਾਨ ਕਰ ਦਿੱਤੇ।
ਠੀਕ ਹੈ, ਨਾਲੇ ਜਦੋਂ ਇਹ ਰੋਂਗ ਸਾਈਡ ਤੇ ਖੜੀ ਕਰਨ ਦੇ ਬਾਵਜੂਦ ਤੇ ਜਿੱਦੇ ਵੀ ਆ ਪੁਲਿਸ ਨਾਲ, ਜਿੱਦ ਬਹਿਸ ਕਰਦੇ ਆ, ਗਲਤੀ ਮੰਨਦੇ
ਨਹੀਂ, ਕੋਈ ਨਹੀਂ, ਉਹਨਾਂ ਨੇ ਚਲਾਨ ਕਰਾ ਲਿਆ ਜੀ ਆਪਣਾ, ਉਹਨਾਂ ਦਾ ਚਲਾਨ ਕਰ ਦਿੱਤਾ ਹੈ ਤੇ ਉਹਨਾਂ ਨੂੰ
ਸ਼ਹਿਰ ਵਾਸੀਆਂ ਨੂੰ ਕੀ ਅਪੀਲ ਕਰਦੇ ਹੋ ਜੋ
ਇਹੋ ਹੀ ਕਵਾਂਗੇ ਕਿ ਆਪਣਾ ਨਾ ਲਾਓ ਸੜਕ ਦੇ ਉੱਤੇ, ਨਾ ਲਾਓ ਕਿ ਟ੍ਰੈਫਿਕ ਜਾਮ ਹੁੰਦੀ ਹੈ।
ਅੱਛਾ ਸਰ, ਕਾਫੀ ਪਹੁੰਚ ਵੀ ਕਰਦੇ ਆ, ਫੋਨ ਵੀ ਕਰਾਉਂਦੇ ਆ ਮੰਤਰੀ ਸਾਹਿਬਾਨਾਂ ਦੇ ਜਾਂ ਕਰ ਲਈਏ ਪ੍ਰਸ਼ਾਸਨਿਕ ਅਧਿਕਾਰੀਆਂ ਦੇ।
ਨਹੀਂ। ਚਲਾਨ ਕਰ ਦਿੱਤੇ ਗਏ ਜੀ।
ਕੋਈ ਤਰਸ ਨਹੀਂ ਖਾਇਆ ਕਈ ਤਰਸ ਨਹੀਂ ਖਾਦਾ ਜਾਏਗਾ ਜੀ?
ਰੋਂਗ ਪਾਰਕਿੰਗ ਦੇ ਚਲਾਨ ਕਰ ਦਿੱਤੇ ਗਏ। ਠੀਕ ਹੈ।
प्रॉपर्टी बेचने और खरीदने के लिए संपर्क करें फेयर डील प्रॉपर्टीज।